Dainik Savera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਖਿੰਦਰ ਜੱਜੀ ਸਵਾਗਤ ਕਰਦਾ ਹਾਂ। ਜਿਵੇਂ ਕਿ ਪੂਰਾ ਪੰਜਾਬ ਹੀ ਹੜ੍ਹਾਂ ਦੀ ਮਾਰ ਥੱਲੇ ਹੈ ਅਤੇ ਹਲਕਾ ਅਨੰਦਪੁਰ ਸਾਹਿਬ ਦੇ ਕਈ ਪਿੰਡ ਹੜ੍ਹਾਂ ਦੀ ਮਾਰ ਥੱਲੇ ਆ ਗਏ ਨੇ, ਕਿਉਂਕਿ ਭਾਖੜੇ ਵੱਲੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ, ਜੋ ਕਿ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰ ਚੁੱਕੇ ਨੇ, ਲੋਕਾਂ ਦੇ ਦਰਦ ਨੂੰ ਦਿਲੋਂ ਜਾਣਦੇ ਨੇ, ਇਸ ਵਕਤ ਪੰਜਾਬ ਪ੍ਰਦੇਸ਼ ਕਾਂਗਰਸ ਅਤੇ ਯੂਥ ਕਾਂਗਰਸ ਲੋਕਾਂ ਦੀ ਮਦਦ ਲਈ, ਹੜ੍ਹ ਪੀੜਤਾਂ ਦੀ ਮਦਦ ਲਈ ਕੀ ਕੰਮ ਕਰਨ ਜਾ ਰਹੀ ਹੈ, ਇਹ ਤਮਾਮ ਸਵਾਲਾਂ ਦੇ ਜਵਾਬ ਸਾਬਕਾ ਸਪੀਕਰ ਰਾਣਾ ਕੇਪੀ ਤੋਂ ਲੈ ਲੈਂਦੇ ਆ। ਜੀ ਰਾਣਾ ਜੀ, ਪਹਿਲਾਂ ਤਾਂ ਸਵਾਗਤ ਹੈ।
ਧੰਨਵਾਦ ਤੁਹਾਡਾ।
ਜਿਵੇਂ ਕਿ
ਤੁਸੀਂ ਬੜੀ ਮਿਹਰਬਾਨੀ ਕੀਤੀ ਹੈ ਕਿ ਤੁਸੀਂ ਆਏ ਹੋ, ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਮੈਂ ਇਹਦੇ 'ਚ ਕਹਿਣਾ ਚਾਹੁੰਦਾ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਜਿਹੜਾ ਹੈ ਉਹ ਬਹੁਤ ਵੱਡੇ ਹੜ੍ਹਾਂ ਦੀ ਲਪੇਟ 'ਚ ਆਇਆ। ਬੜੀ ਜ਼ਬਰਦਸਤ ਮਾਰ ਪੰਜਾਬੀਆਂ ਨੂੰ ਇਹਨਾਂ ਹੜ੍ਹਾਂ 'ਚ ਪਈ ਹੈ। ਬੜਾ ਜਾਨ ਤੇ ਮਾਲੀ ਨੁਕਸਾਨ ਜਿਹੜਾ ਪੰਜਾਬ 'ਚ ਹੋਇਆ। ਜਿੱਥੇ ਸਾਰਾ ਪੰਜਾਬ ਇਹਨਾਂ ਹੜ੍ਹਾਂ ਦਾ ਸ਼ਿਕਾਰ ਹੈ, ਉੱਥੇ ਸਾਡਾ ਜਿਹੜੀ Anandpur sub division, Nangal sub division, ਸਾਡਾ ਜਿਹੜਾ ਸ਼ਹਿਰ ਨੰਗਲ ਹੈ, ਇਹਦੇ ਆਲੇ ਦੁਆਲੇ ਦੇ ਪਿੰਡ ਵੀ ਜ਼ਬਰਦਸਤ ਮਾਰ ਥੱਲੇ ਆਏ ਹੈ। ਮੈਂ ਕਈ ਦਿਨਾਂ ਦਾ ਰੋਜ਼ ਪਿੰਡਾਂ 'ਚ ਘੁੰਮਦਾ ਹਾਂ, ਅੱਜ ਵੀ ਕਈ ਜਗ੍ਹਾ ਜਾ ਕੇ ਆਇਆ। ਅੱਜ ਹਾਲਤ ਹੋਰ ਵੀ ਉਦੋਂ ਗੰਭੀਰ ਹੋ ਗਈ ਜਦੋਂ ਕਾਫੀ ਸਾਰਾ ਪਾਣੀ ਵਧਾ ਕੇ ਭਾਖੜਾ ਡੈਮ ਨੇ 85,000 ਕਿਊਸਕ ਦੇ ਨੇੜੇ ਤੇੜੇ ਪਾਣੀ ਦਰਿਆ 'ਚ ਛੱਡਿਆ ਤੇ ਉਹ ਦਰਿਆ 'ਚ ਪਾਣੀ ਵਧਣ ਨਾਲ ਲੋਕਾਂ ਦੀ ਜਾਨ ਮਾਲ ਨੂੰ ਖਤਰਾ ਪੈਦਾ ਹੋਇਆ ਸੋ ਅਸੀਂ ਉਪਰਾਲਾ ਕੀਤਾ ਹੈ ਕਿ ਕਿਉਂਕਿ ਇਹ ਅਜੇ ਉਮੀਦ ਹੈ ਕਿ ਇਹ ਅਜੇ ਜਾਰੀ ਰਹੇਗਾ ਇਹ ਜਿਹੜਾ ਪ੍ਰਕੋਪ ਹੈ, ਅਸੀਂ ਇੱਕ 48 ਆਈ ਦੇ ਵਿੱਚ ਕੰਟਰੋਲ ਰੂਮ ਬਣਾਇਆ, ਜਿਹਦੇ ਮੁਖੀ ਹੋਣਗੇ ਸਾਡੇ ਸੰਜੇ ਸਾਹਨੀ ਸਾਹਿਬ, ਜਿਹੜੇ ਪ੍ਰਧਾਨ ਨੇ ਕਾਂਗਰਸ ਦੇ ਤੇ ਮਿਊਨਿਸਪਲ ਕਮੇਟੀ ਦੇ, ਤੇ ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਜਤਨ ਸ਼ਰਮਾ ਜੀ ਹੈ, ਜਿਹੜੇ ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਹੈ।
ਜੀ।
ਇਹ 24 ਘੰਟੇ ਫੋਨ ਤੇ ਅਵੇਲੇਬਲ ਹੋਣਗੇ। ਕਿਸੇ ਵੀ ਟਾਈਮ ਕੋਈ ਫੋਨ ਤੇ ਕਿਸੇ ਨੂੰ ਮਦਦ ਦੀ ਲੋੜ ਹੈ, ਕਿਸੇ ਵੀ ਕਿਸਮ ਦੀ ਮੁਸ਼ਕਲ ਦੇ ਵਿੱਚ ਕੋਈ ਹੈ, ਉਹਨੂੰ ਕੋਈ ਮਦਦ ਅਸੀਂ ਕਰ ਸਕਦੇ ਹੋਈਏ, ਉਹ ਇਹਨਾਂ ਦੋਨਾਂ ਨੂੰ ਕੰਟੈਕਟ ਕਰ ਸਕਦੇ ਹੈ।
ਜੀ।
ਮੈਂ ਉਹਨਾਂ ਦੇ ਨੰਬਰ ਵੀ ਤੁਹਾਨੂੰ ਦੱਸਦਾ ਹੈ। ਸੰਜੇ ਸਾਹਨੀ ਜੀ ਦਾ ਜਿਹੜਾ ਨੰਬਰ ਹੈ, ਟੈਲੀਫੋਨ ਦਾ ਨੰਬਰ, ਉਹ 9463903966। ਮੈਂ ਦੁਬਾਰਾ ਫਿਰ ਕਹਿੰਦਾ, 9463903966। ਇੱਕ ਵਾਰ ਫਿਰ ਕਹਿੰਦਾ, 9463903966। ਇਸੇ ਢੰਗ ਨਾਲ ਇੱਕ ਦੂਜਾ ਨੰਬਰ ਹੈ ਜਤਨ ਸ਼ਰਮਾ ਜੀ ਦਾ, 8427779442। ਮੈਂ ਫੇਰ ਕਹਾਂ, 8427779442।
ਠੀਕ ਹੈ ਜੀ।
ਜੀ।
ਮੈਂ ਫੇਰ ਕਹਿਣਾ ਹੈ 84 27 77 94 42, ਇਹ ਨੰਬਰ ਹੈ ਜਤਨ ਸ਼ਰਮਾ ਜੀ ਦਾ, ਕਿਸੇ ਵੀ ਟਾਈਮ ਕੰਟੈਕਟ ਕਰ ਸਕਦੇ ਹੈ।
ਬਤਾ ਜੀ।
ਔਰ ਮੇਰਾ ਜਿਹੜਾ ਨੰਬਰ ਆਪਣਾ ਹੈ ਉਹ ਹਰ ਆਦਮੀ ਕੋਲ ਹੈ, 9815600106। ਇਹਦੇ ਤੇ ਕੋਈ ਆਦਮੀ ਕਿਸੇ ਵੀ ਟਾਈਮ ਰਾਤ ਦੇ 12 ਵਜੇ ਕਾਲ ਕਰੇਗਾ ਤਾਂ ਜਾਗਦੇ ਪਏ।
ਰਾਣਾ ਜੀ, ਜਿਵੇਂ ਕਿ ਭਾਖੜੇ ਦਾ ਜਿਹੜਾ ਕੈਚਮੈਂਟ ਏਰੀਆ ਹੈ ਔਰ ਜੇ ਅਸੀਂ ਫਲੱਡ ਗੇਟਾਂ ਦੀ ਗੱਲ ਕਰੀਏ ਤਾਂ 1645 ਫੁੱਟ ਨੂੰ ਇਹ ਪਾਣੀ ਟੱਚ ਕਰ ਜਾਂਦਾ ਹੈ ਔਰ ਇਹ 1645 ਫੁੱਟ ਨੂੰ ਟੱਚ ਕਰ ਜਾਂਦਾ ਹੈ, ਹਾਈ ਲੈਵਲ ਜਿਹੜਾ 1680 ਫੁੱਟ ਦਾ। ਤੁਸੀਂ ਕਿਸ ਨੂੰ ਜ਼ਿੰਮੇਵਾਰ ਸਮਝਦੇ ਹੋ ਕਿ ਜਿਹੜਾ ਪਾਣੀ ਪਹਿਲਾਂ ਹੀ ਪਤਾ ਸੀ, ਮੌਸਮ ਵਿਭਾਗ ਤੋਂ ਪਹਿਲਾਂ ਹੀ ਬਾਰ-ਬਾਰ ਸੂਚਨਾ ਦਿੱਤੀ ਗਈ ਸੀ, ਪਾਣੀ ਕਿਉਂ ਨਹੀਂ ਟਾਈਮ ਨਾਲ ਛੱਡਿਆ ਗਿਆ? ਕਿਸ ਦੀ ਜ਼ਿੰਮੇਵਾਰੀ?
ਦੇਖੋ, ਇਹਦੇ 'ਚ ਜੱਜੀ ਜੀ ਬਹੁਤ ਕੁਛ ਹੈ ਕਹਿਣ ਨੂੰ, ਮੇਰੇ ਕੋਲ ਵੀ ਕੁਛ ਅੰਕੜੇ ਹੈ, ਅਸੀਂ ਉਹਨਾਂ ਤੇ ਗੱਲ ਕਰਾਂਗੇ, ਲੇਕਿਨ ਕਰਾਂਗੇ ਹੜ੍ਹਾਂ ਤੋਂ ਬਾਅਦ।
ਜੀ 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 ਜੀ
ਜੇ ਅੱਜ ਗੱਲ ਕਰਾਂਗੇ ਤਾਂ ਉਹ ਇਦਾਂ ਲੱਗੇਗਾ ਕਿ ਕੋਈ ਰਾਜਨੀਤੀ ਤੇ ਪ੍ਰੇਰਿਤ ਹੈ। ਇਹਦੇ 'ਚ ਕੋਈ ਵੱਡੀ ਗੱਲ ਅਸੀਂ ਕਰਾਂਗੇ, ਵੱਡੇ ਤੱਥ ਉਜਾਗਰ ਕਰਾਂਗੇ, ਲੋਕਾਂ ਦੇ ਸਾਹਮਣੇ ਲਿਆਵਾਂਗੇ।
ਜੀ
ਪਰ ਅੱਜ ਜਿਹੜਾ ਸਮਾਂ ਹੈ ਉਹ ਸਿਰਫ ਮਦਦ ਕਰਨ ਦਾ ਹੈ ਤੇ ਅਸੀਂ ਮਦਦ ਕਰਨ 'ਚ ਲੱਗੇ।
ਜੀ ਬਿਲਕੁਲ, ਅੱਜ ਕਿਸੇ ਵੀ ਅਜਿਹੇ ਸਵਾਲ ਦਾ ਜਵਾਬ ਦੇਣਾ ਨਹੀਂ ਬਣਦਾ ਕਿਉਂਕਿ ਪੰਜਾਬ ਉਸ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਜਿੱਥੇ ਹਰ ਕਿਸੇ ਨੂੰ ਆਪਣੇ ਮਦਦ ਦੇ ਹੱਥ ਅੱਗੇ ਵਧਾਉਣ ਦੀ ਜ਼ਰੂਰਤ ਹੈ ਔਰ ਉਸੇ ਚੀਜ਼ ਨੂੰ ਦੇਖਦਿਆਂ ਹੋਇਆਂ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ Rana KP Singh ਆਪਣੀ ਪੂਰੀ ਟੀਮ ਨਾਲ ਆਪਣੇ ਹਲਕੇ ਦੇ ਵਿੱਚ ਲੋਕਾਂ ਦੀ ਮਦਦ ਲਈ ਤਿਆਰ ਬਰ ਤਿਆਰ ਨੇ। ਕੰਟਰੋਲ ਰੂਮ ਸਥਾਪਿਤ ਕਰ ਦਿੱਤਾ ਗਿਆ ਹੈ 48 ਆਈ, ਜੋ ਕਿ ਬਲਾਕ ਕਾਂਗਰਸ ਦਾ ਦਫ਼ਤਰ ਹੈ, ਉਸ ਦੇ ਵਿੱਚ 24 ਘੰਟੇ ਕੋਈ ਵੀ ਬੰਦਾ ਜ਼ਰੂਰਤ ਪੈਣ ਤੇ ਸੰਪਰਕ ਕਰ ਸਕਦਾ ਹੈ ਔਰ ਰਾਣਾ ਕੇਪੀ ਨੇ ਆਪਣਾ ਨੰਬਰ ਵੀ ਜਾਰੀ ਕਰ ਦਿੱਤਾ ਹੈ ਕਿ ਜੇਕਰ ਕਿਸੇ ਨੂੰ ਕੋਈ ਵੀ ਇਹੋ ਜਿਹੀ ਸਥਿਤੀ ਵਿੱਚ ਜੂਝਣਾ ਪੈਂਦਾ ਹੈ ਤਾਂ ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਰਾਹਤ ਸਮੱਗਰੀ ਲੈ ਸਕਦਾ ਹੈ, ਰਾਹਤ ਸ਼ਿਵਰਾਂ ਵਿੱਚ ਆ ਸਕਦਾ ਹੈ। Dainik Savera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ ਹਾਂ। ਜਿਵੇਂ ਕਿ ਪੂਰਾ ਪੰਜਾਬ ਹੀ ਹੜ੍ਹਾਂ ਦੀ ਮਾਰ ਥੱਲੇ ਹੈ ਅਤੇ ਹਲਕਾ ਅਨੰਦਪੁਰ ਸਾਹਿਬ ਦੇ ਕਈ ਪਿੰਡ ਹੜ੍ਹਾਂ ਦੀ ਮਾਰ ਥੱਲੇ ਆ ਗਏ ਨੇ ਕਿਉਂਕਿ ਭਾਖੜੇ ਵੱਲੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਜੋ ਕਿ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰ ਚੁੱਕੇ ਨੇ, ਲੋਕਾਂ ਦੇ ਦਰਦ ਨੂੰ ਦਿਲੋਂ ਜਾਣਦੇ ਨੇ। ਇਸ ਵਕਤ ਪੰਜਾਬ ਪ੍ਰਦੇਸ਼ ਕਾਂਗਰਸ ਅਤੇ ਯੂਥ ਕਾਂਗਰਸ ਲੋਕਾਂ ਦੀ ਮਦਦ ਲਈ, ਹੜ੍ਹ ਪੀੜਤਾਂ ਦੀ ਮਦਦ ਲਈ ਕੀ ਕੰਮ ਕਰਨ ਜਾ ਰਹੀ ਹੈ, ਇਹ ਤਮਾਮ ਸਵਾਲਾਂ ਦੇ ਜਵਾਬ ਸਾਬਕਾ ਸਪੀਕਰ ਰਾਣਾ ਕੇਪੀ ਤੋਂ ਲੈ ਲੈਂਦੇ ਆ। ਜੀ ਰਾਣਾ ਜੀ, ਪਹਿਲਾਂ ਤਾਂ ਸਵਾਗਤ ਹੈ।
ਧੰਨਵਾਦ ਤੁਹਾਡਾ, ਤੁਸੀਂ ਬੜੀ ਮਿਹਰਬਾਨੀ ਕੀਤੀ ਹੈ ਕਿ ਤੁਸੀਂ ਆਏ ਹੋ, ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ।
ਜਿਵੇਂ ਕਿ ਜੀ
ਮੈਂ ਇਹਦੇ 'ਚ ਕਹਿਣਾ ਚਾਹੁੰਦਾ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਜਿਹੜਾ ਹੈ ਉਹ ਬਹੁਤ ਵੱਡੇ ਹੜ੍ਹਾਂ ਦੀ ਹੜ੍ਹਾਂ ਦੀ ਲਪੇਟ 'ਚ ਆਇਆ। ਬੜੀ ਜ਼ਬਰਦਸਤ ਮਾਰ ਪੰਜਾਬੀਆਂ ਨੂੰ ਇਹਨਾਂ ਹੜ੍ਹਾਂ 'ਚ ਪਈ ਹੈ। ਬੜਾ ਜਾਨ ਤੇ ਮਾਲੀ ਨੁਕਸਾਨ ਜਿਹੜਾ ਪੰਜਾਬ 'ਚ ਹੋਇਆ। ਜਿੱਥੇ ਸਾਰਾ ਪੰਜਾਬ ਇਹਨਾਂ ਹੜ੍ਹਾਂ ਦਾ ਸ਼ਿਕਾਰ ਹੈ, ਉੱਥੇ ਸਾਡਾ ਜਿਹੜੀ Anandpur sub division, Nangal sub division, ਸਾਡਾ ਜਿਹੜਾ ਸ਼ਹਿਰ ਨੰਗਲ ਹੈ, ਇਹਦੇ ਆਲੇ ਦੁਆਲੇ ਦੇ ਪਿੰਡ ਵੀ ਜ਼ਬਰਦਸਤ ਮਾਰ ਥੱਲੇ ਆਏ ਹੈ। ਮੈਂ ਕਈ ਦਿਨਾਂ ਦਾ ਰੋਜ਼ ਪਿੰਡਾਂ 'ਚ ਘੁੰਮਦਾ ਹਾਂ, ਅੱਜ ਵੀ ਕਈ ਜਗ੍ਹਾ ਜਾ ਕੇ ਆਇਆ। ਅੱਜ ਹਾਲਤ ਹੋਰ ਵੀ ਉਦੋਂ ਗੰਭੀਰ ਹੋ ਗਈ ਜਦੋਂ ਕਾਫੀ ਸਾਰਾ ਪਾਣੀ ਵਧਾ ਕੇ ਭਾਖੜਾ ਡੈਮ ਨੇ 85,000 ਕਿਊਸਕ ਦੇ ਨੇੜੇ ਤੇੜੇ ਪਾਣੀ ਦਰਿਆ 'ਚ ਛੱਡਿਆ ਤੇ ਉਹ ਦਰਿਆ 'ਚ ਪਾਣੀ ਵਧਣ ਨਾਲ ਲੋਕਾਂ ਦੀ ਜਾਨ ਮਾਲ ਨੂੰ ਖਤਰਾ ਪੈਦਾ ਹੋਇਆ।
ਜੀ।
ਸੋ ਅਸੀਂ ਉਪਰਾਲਾ ਕੀਤਾ ਹੈ ਕਿ ਕਿਉਂਕਿ ਇਹ ਅਜੇ ਉਮੀਦ ਹੈ ਕਿ ਇਹ ਅਜੇ ਜਾਰੀ ਰਹੇਗਾ ਇਹ ਜਿਹੜਾ ਪ੍ਰਕੋਪ ਹੈ, ਅਸੀਂ ਇੱਕ 48 ਆਈ ਦੇ ਵਿੱਚ ਕੰਟਰੋਲ ਰੂਮ ਬਣਾਇਆ, ਜਿਹਦੇ ਮੁਖੀ ਹੋਣਗੇ ਸਾਡੇ ਸੰਜੇ ਸਾਹਨੀ ਸਾਹਿਬ, ਜਿਹੜੇ ਪ੍ਰਧਾਨ ਨੇ ਕਾਂਗਰਸ ਦੇ ਤੇ ਮਿਊਨਿਸਪਲ ਕਮੇਟੀ ਦੇ, ਤੇ ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਜਤਨ ਸ਼ਰਮਾ ਜੀ ਹੈ, ਜਿਹੜੇ ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਹੈ। ਇਹ 24 ਘੰਟੇ ਫੋਨ ਤੇ ਅਵੇਲੇਬਲ ਹੋਣਗੇ। ਕਿਸੇ ਵੀ ਟਾਈਮ ਕੋਈ ਫੋਨ ਤੇ ਕਿਸੇ ਨੂੰ ਮਦਦ ਦੀ ਲੋੜ ਹੈ, ਕਿਸੇ ਵੀ ਕਿਸਮ ਦੀ ਮੁਸ਼ਕਲ ਦੇ ਵਿੱਚ ਕੋਈ ਹੈ, ਉਹਨੂੰ ਕੋਈ ਮਦਦ ਅਸੀਂ ਕਰ ਸਕਦੇ ਹੋਈਏ, ਉਹ ਇਹਨਾਂ ਦੋਨਾਂ ਨੂੰ ਕੰਟੈਕਟ ਕਰ ਸਕਦੇ ਹੈ।
ਜੀ।
ਮੈਂ ਉਹਨਾਂ ਦੇ ਨੰਬਰ ਵੀ ਤੁਹਾਨੂੰ ਦੱਸਦਾ ਹੈ। ਸੰਜੇ ਸਾਹਨੀ ਜੀ ਦਾ ਜਿਹੜਾ ਨੰਬਰ ਹੈ, ਟੈਲੀਫੋਨ ਦਾ ਨੰਬਰ, ਉਹ 9463 903 966। ਮੈਂ ਦੁਬਾਰਾ ਫਿਰ ਕਹਿੰਦਾ, 9463 903 966। ਇੱਕ ਵਾਰ ਫਿਰ ਕਹਿੰਦਾ, 9463 903 966। ਇਸੇ ਢੰਗ ਨਾਲ ਇੱਕ ਦੂਜਾ ਨੰਬਰ ਹੈ ਜਤਨ ਸ਼ਰਮਾ ਜੀ ਦਾ, 8427 7794 42। ਮੈਂ ਫੇਰ ਕਹਾਂ, 8427 77 79 442।
ਜੀ।
ਠੀਕ ਹੈ ਜੀ।
ਜੀ।
ਮੈਂ ਫੇਰ ਕਹਿਣਾ 84 27 77 94 42।
ਬਤਾ ਜੀ।
ਇਹ ਨੰਬਰ ਹੈ ਜਤਨ ਸ਼ਰਮਾ ਜੀ ਦਾ, ਕਿਸੇ ਵੀ ਟਾਈਮ ਕੰਟੈਕਟ ਕਰ ਸਕਦੇ ਹੈ। ਔਰ ਮੇਰਾ ਜਿਹੜਾ ਨੰਬਰ ਆਪਣਾ ਹੈ, ਉਹ ਹਰ ਆਦਮੀ ਕੋਲ ਹੈ, 9815500106। ਇਹਦੇ ਤੇ ਕੋਈ ਆਦਮੀ ਕਿਸੇ ਵੀ ਟਾਈਮ ਰਾਤ ਦੇ 12 ਵਜੇ ਕਾਲ ਕਰੇਗਾ ਤਾਂ ਜਾਗਦੇ ਪਏ।
ਰਾਣਾ ਜੀ, ਜਿਵੇਂ ਕਿ ਭਾਖੜੇ ਦਾ ਜਿਹੜਾ ਕੈਚਮੈਂਟ ਏਰੀਆ ਹੈ ਔਰ ਜੇ ਅਸੀਂ ਫਲੱਡ ਗੇਟਾਂ ਦੀ ਗੱਲ ਕਰੀਏ ਤਾਂ 1645 ਫੁੱਟ ਨੂੰ ਇਹ ਪਾਣੀ ਟੱਚ ਕਰ ਜਾਂਦਾ ਹੈ ਔਰ ਇਹ 1645 ਫੁੱਟ ਨੂੰ ਟੱਚ ਕਰ ਜਾਂਦਾ ਹੈ, ਹਾਈ ਲੈਵਲ ਜਿਹੜਾ 1680 ਫੁੱਟ ਦਾ। ਤੁਸੀਂ ਕਿਸ ਨੂੰ ਜ਼ਿੰਮੇਵਾਰ ਸਮਝਦੇ ਹੋ ਕਿ ਜਿਹੜਾ ਪਾਣੀ ਪਹਿਲਾਂ ਹੀ ਪਤਾ ਸੀ, ਮੌਸਮ ਵਿਭਾਗ ਤੋਂ ਪਹਿਲਾਂ ਹੀ ਬਾਰ-ਬਾਰ ਸੂਚਨਾ ਦਿੱਤੀ ਗਈ ਸੀ, ਪਾਣੀ ਕਿਉਂ ਨਹੀਂ ਟਾਈਮ ਨਾਲ ਛੱਡਿਆ ਗਿਆ? ਕਿਸ ਦੀ ਜ਼ਿੰਮੇਵਾਰੀ?
ਦੇਖੋ, ਇਹਦੇ 'ਚ ਜੱਜੀ ਜੀ ਬਹੁਤ ਕੁਛ ਹੈ ਕਹਿਣ ਨੂੰ, ਮੇਰੇ ਕੋਲ ਵੀ ਕੁਛ ਅੰਕੜੇ ਹੈ, ਅਸੀਂ ਉਹਨਾਂ ਤੇ ਗੱਲ ਕਰਾਂਗੇ, ਲੇਕਿਨ ਕਰਾਂਗੇ ਹੜ੍ਹਾਂ ਤੋਂ ਬਾਅਦ।
ਜੀ। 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 ਜੀ।
ਜੇ ਅੱਜ ਗੱਲ ਕਰਾਂਗੇ ਤਾਂ ਉਹ ਇਦਾਂ ਲੱਗੇਗਾ ਕਿ ਕੋਈ ਰਾਜਨੀਤੀ ਤੇ ਪ੍ਰੇਰਿਤ ਹੈ। ਇਹਦੇ 'ਚ ਕੋਈ ਵੱਡੀ ਗੱਲ ਅਸੀਂ ਕਰਾਂਗੇ, ਵੱਡੇ ਤੱਥ ਉਜਾਗਰ ਕਰਾਂਗੇ, ਲੋਕਾਂ ਦੇ ਸਾਹਮਣੇ ਲਿਆਵਾਂਗੇ। ਪਰ ਅੱਜ ਜਿਹੜਾ ਸਮਾਂ ਹੈ, ਉਹ ਸਿਰਫ ਮਦਦ ਕਰਨ ਦਾ ਹੈ ਤੇ ਅਸੀਂ ਮਦਦ ਕਰਨ 'ਚ ਲੱਗੇ।
ਜੀ ਬਿਲਕੁਲ, ਅੱਜ ਕਿਸੇ ਵੀ ਅਜਿਹੇ ਸਵਾਲ ਦਾ ਜਵਾਬ ਦੇਣਾ ਨਹੀਂ ਬਣਦਾ, ਕਿਉਂਕਿ ਪੰਜਾਬ ਉਸ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਜਿੱਥੇ ਹਰ ਕਿਸੇ ਨੂੰ ਆਪਣੇ ਮਦਦ ਦੇ ਹੱਥ ਅੱਗੇ ਵਧਾਉਣ ਦੀ ਜ਼ਰੂਰਤ ਹੈ ਔਰ ਉਸੇ ਚੀਜ਼ ਨੂੰ ਦੇਖਦਿਆਂ ਹੋਇਆਂ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ Rana KP Singh ਆਪਣੀ ਪੂਰੀ ਟੀਮ ਨਾਲ ਆਪਣੇ ਹਲਕੇ ਦੇ ਵਿੱਚ ਲੋਕਾਂ ਦੀ ਮਦਦ ਲਈ ਤਿਆਰ ਬਰ ਤਿਆਰ ਨੇ। ਕੰਟਰੋਲ ਰੂਮ ਸਥਾਪਿਤ ਕਰ ਦਿੱਤਾ ਗਿਆ ਹੈ 48 ਆਈ, ਜੋ ਕਿ ਬਲਾਕ ਕਾਂਗਰਸ ਦਾ ਦਫ਼ਤਰ ਹੈ, ਉਸ ਦੇ ਵਿੱਚ 24 ਘੰਟੇ ਕੋਈ ਵੀ ਬੰਦਾ ਜ਼ਰੂਰਤ ਪੈਣ ਤੇ ਸੰਪਰਕ ਕਰ ਸਕਦਾ ਹੈ ਔਰ ਰਾਣਾ ਕੇਪੀ ਨੇ ਆਪਣਾ ਨੰਬਰ ਵੀ ਜਾਰੀ ਕਰ ਦਿੱਤਾ ਹੈ ਕਿ ਜੇਕਰ ਕਿਸੇ ਨੂੰ ਕੋਈ ਵੀ ਇਹੋ ਜਿਹੀ ਸਥਿਤੀ ਵਿੱਚ ਜੂਝਣਾ ਪੈਂਦਾ ਹੈ ਤਾਂ ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਰਾਹਤ ਸਮੱਗਰੀ ਲੈ ਸਕਦਾ ਹੈ, ਰਾਹਤ ਸ਼ਿਵਰਾਂ ਵਿੱਚ ਆ ਸਕਦਾ ਹੈ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, Dainik Savera ਟੀਵੀ, ਨੰਗਲ ਡੈਮ।